ਇਸ ਪੈਲੀ ਵਿੱਚ ਤੇ ਚਾਰ ਫੁੱਟ ਪਾਣੀ ਸੀ ਹੈਂ, ਤੇ ਉਹ ਉਧਰ ਪਿਛਲੇ ਬੰਨੇ ਤਿੰਨ ਫੁੱਟ ਸੀ, ਬਾਕੀ ਉਹ ਪਰਲੇ ਬੰਨੇ ਤੇ ਛੇ ਛੇ ਸੱਤ ਸੱਤ ਫੁੱਟ ਪਾਣੀ ਪਿਛਲੇ ਬੰਨੇ ਸਾਈਡ ਤੇ।
ਜੀ।
ਬਹੁਤ ਔਖੀ ਰੋਟੀ, ਬੱਚੇ ਕਈ ਵਾਰ ਭੁੱਖੇ ਸੁੱਤੇ ਰਹਿੰਦੇ ਹੁੰਦੇ ਸੀ।
ਪੈਲੀਆਂ ਦੀ ਗੱਲ ਕਰੀਏ,
ਆਂਹਦੇ ਵੀ ਬਾਹਰ ਦਾ ਤਾਂ ਬਹੁਤ ਜ਼ਿਆਦਾ ਹੋਇਆ ਆ, ਬਾਹਰ ਤਾਂ ਰਿਹਾ ਹੀ ਨਹੀਂ ਕੁਛ ਵੀ, ਤੇ ਤੂੜੀ ਤੰਦ ਵੀ ਲੋਕਾਂ ਦੇ ਰੁੜ ਗਏ ਆ, ਕੋਈ ਹਾਲ ਮਾੜਾ ਹੀ ਆ।
ਅਸੀਂ ਇਸ ਵਕਤ ਮੌਜੂਦ ਹੈਗੇ ਆ ajnala ਦੇ ਨਾਲ ਲੱਗਦੇ ਪਿੰਡ ਚੱਕ ਔਲ ਦੇ ਵਿੱਚ। ਤਾਂ ਦੱਸ ਦਈਏ ਕਿ ਕਾਫੀ ਮਾੜੇ ਹਾਲਾਤ ਇੱਥੇ ਜੋ ਪਾਣੀ ਦੇ ਨਾਲ ਹੋਏ ਨੇ, ਲੇਕਿਨ ਲੋਕ ਜਿਹੜੇ ਨੇ ਕਾਫੀ ਜ਼ਿਆਦਾ ਹਿੰਮਤ ਵਾਲੇ ਕਹਿ ਸਕਦੇ ਹਾਂ ਸਾਡੇ ਪੰਜਾਬੀ ਜਿਹੜੇ ਹੈਗੇ ਨੇ। ਇੱਥੇ ਤੁਸੀਂ ਵੇਖ ਸਕਦੇ ਹੋ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸਾਡੇ ਇੱਥੇ ਜੋ ਬਜ਼ੁਰਗ ਨੇ ਇਸ ਪਿੰਡ ਦੇ, ਉਹ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਉਹਨਾਂ ਤੋਂ ਜਾਣਦੇ ਹਾਂ ਕਿੱਦਾਂ ਦੇ ਹਾਲਾਤ ਸੀਗੇ ਪਹਿਲਾਂ। ਤਾਂ ਅ, ਬਜ਼ੁਰਗੋ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਬਾਬਾ ਜੀ, ਕੀ ਹਾਲਾਤ ਸੀਗੇ ਪਹਿਲਾਂ ਇਸ ਪਿੰਡ ਦੇ? ਪਾਣੀ ਆਇਆ, ਕਿੱਦਾਂ ਦੇ ਹਾਲਾਤ ਸੀ?
ਹਾਲਾਤ ਬਹੁਤ ਮਾੜੇ ਸੀ ਜੀ, ਕੋਈ ਫਸਲ ਨਹੀਂ ਸੀ ਨੰਗਾ, ਡੰਗਰ ਜਿਹੜੇ ਸੀ ਤਰਲੇ ਲੈਣ ਡਏ ਸੀ ਉੱਚੇ ਨੀਵੇਂ ਥਾਂ ਹੋਣ ਨੂੰ, ਕੋਈ ਚੀਜ਼ ਨਹੀਂ ਸੀ ਪਹੁੰਚਦੀ। ਹੁਣ ਜਥੇਬੰਦੀਆਂ ਨੇ ਆਣ ਕੇ ਬਾਅਦ ਵਿੱਚ ਤੇ ਆਪਣਾ ਸਾਡਾ ਸਾਰ ਲਈ ਮਾੜੀ ਚੰਗੀ ਜੋ ਜਿੰਨੇ ਜੋਗੇ ਹੈਗੇ ਆ, ਪਰ ਸਰਕਾਰ ਵੱਲੋਂ ਅਸੀਂ ਕੋਈ ਨਹੀਂ ਆਇਆ।
ਕਿੰਨਾ ਕਿੰਨਾ ਪਾਣੀ ਇਸ ਰੋਡ ਦੇ ਉੱਤੇ ਹੈਗਾ ਸੀਗਾ? ਪੈਲੀਆਂ ਦੀ ਗੱਲ ਕਰੀਏ ਤੇ ਕਿੰਨਾ ਕਿੰਨਾ ਪਾਣੀ ਸੀ?
ਐ- ਇਸ ਪੈਲੀ ਵਿੱਚ ਤੇ ਚਾਰ ਫੁੱਟ ਪਾਣੀ ਸੀ ਹੈਂ, ਤੇ ਉਹ ਉਧਰ ਪਿਛਲੇ ਬੰਨੇ ਤਿੰਨ ਫੁੱਟ ਸੀ, ਬਾਕੀ ਉਹ ਪਰਲੇ ਬੰਨੇ ਤੇ ਛੇ ਛੇ ਸੱਤ ਸੱਤ ਫੁੱਟ ਪਾਣੀ ਪਿਛਲੇ ਬੰਨੇ ਸਾਈਡ ਤੇ।
ਜੀ। ਅੱਛਾ, ਪਿੱਛੇ ਜਿੱਦਾਂ ਪਾਕਿਸਤਾਨ ਇੱਥੋਂ ਕਿੰਨੀ ਦੂਰ ਆ?
ਇੱਥੋਂ ਪਾਕਿਸਤਾਨ ਛੇ ਸੱਤ ਕਿਲੋਮੀਟਰ ਹੋਣਾ ਆ।
ਅੱਛਾ, ਛੇ ਕਿਲੋਮੀਟਰ ਦੂਰ ਹੈ ਇੱਥੋਂ ਪਾਕਿਸਤਾਨ ਜੀ।
ਹਾਂਜੀ ਹਾਂਜੀ,
ਤੇ ਲੇਕਿਨ ਹਾਲਾਤ ਜਿਹੜੇ ਨੇ ਕਾਫੀ ਮਾੜੇ ਸੀਗੇ ਜਦੋਂ ਪਾਣੀ ਆਇਆ।
ਬਹੁਤ ਜ਼ਿਆਦਾ ਮਾੜੇ ਸੀ, ਇੱਥੇ ਕੋਈ ਵਾਹ ਹੀ ਨਹੀਂ ਸੀ ਆਈ। ਲੋਕੀ ਕੋਈ ਕਮਰਿਆਂ ਚੜਿਆ, ਕੋਈ ਰੁੱਖਾਂ ਚੜਿਆ, ਕੋਈ ਕਿੱਦਾਂ ਹੁੰਦਾ, ਇਹ ਦੇ ਹਾਲਾਤ ਮਾੜੇ ਸਨ। ਤੇ ਹੁਣ ਜਿਉਂ-ਜਿਉਂ ਆਪਾਂ ਫਰਕ ਪੈਂਦਾ ਜਾਂਦਾ, ਪਾਣੀ ਘਟਦਾ ਜਾਂਦਾ, ਲੋਕਾਂ ਦੇ ਸਾਹ ਸੌਖੇ ਹੁੰਦੇ ਜਾਂਦੇ ਆ।
ਤਾਂ ਸਾਡੇ ਨਾਲ ਇੱਥੋਂ ਦੇ ਬੇਬੇ ਵੀ ਜੋ ਮੌਜੂਦ ਨੇ। ਤਾਂ ਮਾਤਾ ਜੀ, ਕੀ ਹਾਲਾਤ ਸੀਗੇ ਇੱਥੋਂ ਦੇ ਜੀ?
ਇੱਥੋਂ ਦੇ ਭਾਜੀ ਬਹੁਤ ਹਾਲਾਤ ਮਾੜੇ ਸੀ। ਇੱਥੇ ਤੇ ਪਿਛਲੀ ਵਾਰੀ ਵੀ ਇਸ ਤਰ੍ਹਾਂ ਹੀ ਪਾਣੀ ਆਇਆ ਸੀ, ਉਦੋਂ ਵੀ ਲੋਕਾਂ ਦੇ ਕੋਠਿਆਂ ਦੇ ਉੱਤੇ ਚੜੇ ਸੀ, ਤੇ ਬੜੇ ਵਕਤਾਂ ਨਾਲ ਕੋਈ ਚੀਜ਼ ਇੱਥੇ ਸਰਕਾਰ ਨੇ ਨਹੀਂ ਦਿੱਤਾ, ਤੇ ਹੁਣ ਜਥੇਬੰਦੀਆਂ ਨੇ ਦਿੱਤਾ ਹੈ।
ਕਿਉਂਕਿ ਇੱਥੇ ਕਿਤੇ ਨਾ ਕਿਤੇ ਜੋ ਪਾਣੀ ਆਇਆ ਸੀਗਾ, ਰੋ- ਅਹ ਰੋਟੀ ਪਾਣੀ ਵੀ ਕਾਫੀ ਔਖੀ ਹੁੰਦੀ ਹੋਊਗੀ, ਅਹ ਕਿੱਥੋਂ ਬਣਾਉਣਾ?
ਬਹੁਤ ਔਖੀ, ਬਹੁਤ ਔਖੀ ਰੋਟੀ, ਬੱਚੇ ਕਈ ਵਾਰ ਭੁੱਖੇ ਸੁੱਤੇ ਰਹਿੰਦੇ ਹੁੰਦੇ ਸੀ। ਕੋਈ ਮੁਸੀਬਤ ਬਹੁਤ ਆਈ ਆ।
ਕਿੰਨੇ ਦਿਨ ਪਾਣੀ ਰਿਹਾ ਜੀ ਇੱਥੇ ਇਸ ਜਗ੍ਹਾ ਤੇ ਜਿੱਥੇ ਆਪਾਂ ਮੌਜੂਦ ਹਾਂ?
ਇੱਥੇ ਰਿਹਾ ਪੰਜ ਛੇ ਦਿਨ।
ਅੱਛਾ, ਛੇ ਦਿਨ ਪਾਣੀ ਇੱਥੇ ਰਿਹਾ। ਤਾਂ ਕਈ ਜਾਨਵਰ ਵੀ ਆਉਂਦੇ ਹੋਣਗੇ।
ਜਾਨਵਰ ਵਾਧੂ ਤੇ ਵਾਧੂ।
ਤਾਂ ਅਹ ਕਿੰਨਾ ਕੁ ਨੁਕਸਾਨ ਹੋਇਆ? ਨੁਕਸਾਨ ਦੀ ਪੈਲੀਆਂ ਦੀ ਗੱਲ ਕਰੀਏ,
ਆਂਹਦੇ ਵੀ ਬਾਹਰ ਦਾ ਤਾਂ ਬਹੁਤ ਜ਼ਿਆਦਾ ਹੋਇਆ ਆ, ਬਾਹਰ ਤਾਂ ਰਿਹਾ ਹੀ ਨਹੀਂ ਕੁਛ ਵੀ, ਤੇ ਤੂੜੀ ਤੰਦ ਵੀ ਲੋਕਾਂ ਦੇ ਰੁੜ ਗਏ ਆ, ਕੋਈ ਹਾਲ ਮਾੜਾ ਹੀ ਆ।
ਲੇਕਿਨ ਸਰਕਾਰ ਨੇ ਕੋਈ ਬਾਤ ਪੁੱਛ, ਪ੍ਰਸ਼ਾਸਨ ਪਹੁੰਚਿਆ ਤੁਹਾਡੇ ਤੱਕ ਕੋਈ ਇੱਥੇ?
ਕੋਈ ਨਹੀਂ ਪਹੁੰਚਿਆ, ਕੋਈ ਨਹੀਂ ਪਹੁੰਚਿਆ।
ਸਰਕਾਰਾਂ, ਵੱਖ-ਵੱਖ ਸਰਕਾਰੀ ਨੁਮਾਇੰਦੇ, ਜੇ ਆਪਾਂ ਗੱਲ ਕਰ ਲਈਏ ਵੱਖ-ਵੱਖ ਪਾਰਟੀਆਂ ਦੀਆਂ, ਤਾਂ ਸਾਰੇ ਕਹਿੰਦੇ ਕਿ ਅਸੀਂ ਅ, ਜਾ ਰਹੇ ਹਾਂ, ਹਰ ਪਿੰਡ ਪਹੁੰਚ ਰਹੇ ਹਾਂ।
ਕੋਈ ਨਹੀਂ ਆਇਆ, ਕੋਈ ਨਹੀਂ ਆਇਆ।
ਜਥੇਬੰਦੀਆਂ ਆਉਂਦੀਆਂ।
ਕੋਈ ਨਹੀਂ ਆਇਆ।
ਜਥੇਬੰਦੀਆਂ ਇੱਥੇ ਆਉਂਦੀਆਂ, ਜਥੇਬੰਦੀਆਂ ਜਥੇਬੰਦੀਆਂ ਆਉਂਦੀਆਂ, ਕੋਈ ਵੀ ਆ ਜਾਏ, ਜੇ ਅਕਾਲੀ ਆ, ਦੂਜੇ ਤੀਜੇ ਜੋ ਹੁੰਦੇ ਉਹ ਆਉਂਦੇ ਆ। ਹਾਂਜੀ।
ਤਾਂ ਇਹ ਹਾਲਾਤ ਤੁਸੀਂ ਵੇਖ ਸਕਦੇ ਹੋ ਇਸ ਪਿੰਡ ਦੇ, ਆਪਾਂ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਅੱਜ ਵੀ ਜਿਹੜੇ ਇੱਥੇ ਨੌਜਵਾਨ ਹੈਗੇ ਨੇ, ਇਸ ਤਰ੍ਹਾਂ ਦੇ ਨਾਲ ਸਮਾਨ ਲੈਣ ਵਾਸਤੇ ਅ, ਜੋ ਬਾਹਰ ਮੇਨ ਰੋਡ ਤੇ ਜਾਂਦੇ ਨੇ, ਤਾਂ ਉੱਥੋਂ ਸਮਾਨ ਲੈ ਕੇ ਜਿਹੜਾ ਵਾਪਸ ਆਪਣੇ ਪਿੰਡ ਨੂੰ ਇਸ ਤਰ੍ਹਾਂ ਦੇ ਨਾਲ ਵਾਪਸੀ ਕਰਦੇ ਨੇ। ਤਾਂ ਇਹ ਤਸਵੀਰਾਂ ਜਿਹੜੀਆਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਅ, ਜੋ ਕਿ ਬਾਰਡਰ ਦੇ ਨਾਲ ਲੱਗਦੇ ਪਿੰਡ ਹੈਗੇ ਨੇ, ਉੱਥੋਂ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਨੇ। ਤੇ ਇਸੇ ਤਰ੍ਹਾਂ ਦੇ ਨਾਲ ਬਣੇ ਰਹੋ ਜਗਬਾਣੀ ਟੀਵੀ ਦੇ ਨਾਲ। ਤੁਹਾਡੇ ਨਾਲ ਕੱਲੀ ਕੱਲੀ ਅਪਡੇਟ ਜਿਹੜੀ ਹੈ, ਅ, ਜਿਹੜੇ ਵੀ ਇਲਾਕੇ ਜੋ ਇਸ ਹੜ੍ਹ ਦੇ ਨਾਲ ਪ੍ਰਭਾਵਿਤ ਹੋਏ ਨੇ, ਤਾਂ ਉਹਨਾਂ ਇਲਾਕਿਆਂ ਦੀ ਕੱਲੀ ਕੱਲੀ ਅਪਡੇਟ ਜਿਹੜੀ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਬਣੇ ਰਹੋ ਜਗਬਾਣੀ ਟੀਵੀ ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ajnala.